ਇੱਕ ਵਿਚਾਰ ਜੋ ਉਹਨਾਂ ਦੀ ਕਿਸੇ ਪੰਡਿਤ ਨਾਲ, ਬ੍ਰਾਹਮਣ ਨਾਲ ਡਿਬੇਟ ਰੂਪ ਦੇ ਵਿੱਚ ਹੋ ਰਹੀ ਹੈ, ਉਸ ਗੱਲ ਨੂੰ ਉਹਨਾਂ ਨੇ ਇਸ ਸ਼ਬਦ ਦੇ ਵਿੱਚ ਰੱਖਿਆ ਹੈ। ਤੇ ਇੱਕ ਗੱਲ ਇੱਥੇ ਧਿਆਨ ਦੇਣ ਯੋਗ ਹੈ ਕਿ ਕਬੀਰ ਜੀ ਜਿਸ ਸਮੇਂ ਦੇ ਵਿੱਚ ਹੋਏ ਨੇ, ਉਦੋਂ ਵੀ ਸਮੁੱਚੇ ਭਾਰਤ ਦੇ ਉੱਪਰ ਬ੍ਰਾਹਮਣਵਾਦ ਦਾ ਬਹੁਤ ਵੱਡਾ ਪ੍ਰਭਾਵ ਹੈ। ਸ਼ਬਦ ਨੂੰ ਦੇਖਿਓ ਤੇ ਸ਼ਬਦ ਦੇ ਅਰਥਾਂ ਨੂੰ ਵੀ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ। ਬ੍ਰਾਹਮਣ ਤੇ ਪੰਡਿਤ ਇਹ ਹਿੰਦੂ ਸਮੱਤ ਨਾਲ ਰੱਖਣ ਵਾਲੇ, ਸੰਬੰਧ ਰੱਖਣ ਵਾਲੇ ਦੋ ਸ਼ਬਦ ਹਨ। ਗੁਰੂ ਸਾਹਿਬ ਨੇ ਗੁਰਬਾਣੀ ਅੰਦਰ ਦੋਵਾਂ ਨੂੰ ਪੋਜ਼ਿਟਿਵ ਵੀ ਦੇਖਿਆ ਤੇ ਨੈਗੇਟਿਵ ਵੀ ਦੇਖਿਆ। ਜਦੋਂ ਗੁਰੂ ਸਾਹਿਬ ਨੇ ਚੰਗੇ ਬ੍ਰਾਹਮਣ ਬਣਨ ਦੀ ਗੱਲ ਕੀਤੀ ਨਾ, ਮਹਾਰਾਜ ਕਹਿੰਦੇ ਬ੍ਰਾਹਮਣ ਉਹ ਹੁੰਦਾ ਹੈ ਕਿ ਜਿਹੜਾ ਸੱਚੇ ਅਕਾਲ ਪੁਰਖ ਬ੍ਰਹਮ ਪਰਮੇਸ਼ਰ ਵਾਹਿਗੁਰੂ ਦੀ ਵਿਚਾਰ ਕਰਦਾ ਹੈ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਉਹਦਾ ਬ੍ਰਾਹਮਣ ਪੁਣਾ, ਉਹਦੇ ਬ੍ਰਾਹਮਣ ਦੀ ਮਰਿਆਦਾ ਕਾਇਮ ਰਹਿੰਦੀ ਹੈ, ਜੋ ਇੱਕ ਬ੍ਰਹਮ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਦਾ ਹੈ, ਚੇਤੇ ਰੱਖਦਾ ਤੇ ਦੁਨੀਆ ਨੂੰ ਉਹਦੇ ਨਾਲ ਜੋੜਦਾ, ਅਸਲ ਵਿੱਚ ਉਹ ਬ੍ਰਾਹਮਣ ਹੈ। ਜੋ ਬ੍ਰਹਮ ਦਾ ਗਿਆਨ ਰੱਖੇ ਤੇ ਲੋਕਾਂ ਨੂੰ ਬ੍ਰਹਮ ਦਾ ਗਿਆਨ ਕਰਵਾ ਦੇ। ਪੰਡਿਤ ਕੌਣ ਹੈ? ਸੋ ਪੰਡਿਤ ਜੋ ਮਨ ਪ੍ਰਬੁੱਧ ਹੈ। ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਹੋ। ਰਾਮ ਨਾਮ ਆਤਮ ਮੈਂ ਸੁਧ ਹੈ, ਉਹ ਪੰਡਿਤ ਹੈ ਜੋ ਰਾਮ ਦੇ ਨਾਮ ਨੂੰ ਸੋਧ ਕੇ ਆਪਣੇ ਮਨ ਦੇ ਵਿੱਚ ਵਸਾਉਂਦਾ ਹੈ, ਭਾਵ ਉਹਨੂੰ ਸਮਝ ਕੇ ਜਾਣਦਾ ਤੇ ਦੁਨੀਆ ਨੂੰ ਜਣਾਉਂਦਾ ਹੈ। ਹੁਣ ਇਹ ਧਾਰਮਿਕ ਜਗਤ ਨਾਲ ਜੁੜੇ ਹੋਏ ਦੋ ਨਾਮ ਨੇ, ਦੋ ਸ਼ਬਦ ਨੇ, ਪਰ ਕਰਮ ਕਾਂਡਾਂ ਦੇ ਪਿੱਛੇ ਲੱਗ ਕੇ ਦੋਵੇਂ ਸ਼ਬਦ ਬਦਨਾਮ ਹੋ ਗਏ। ਸ਼ਬਦ ਕੋਈ ਮਾੜਾ ਨਹੀਂ ਹੁੰਦਾ, ਸਾਧੂ ਸੰਤ ਮਹਾਤਮਾ ਬੜੇ ਚੰਗੇ ਸ਼ਬਦ ਨੇ, ਪਰ ਅਜੋਕੇ ਸਮੇਂ ਅੰਦਰ ਕੁਝ ਪਖੰਡੀ ਲੋਕਾਂ ਨੇ, ਭੇਖੀ ਲੋਕਾਂ ਨੇ, ਕਪਟੀ ਕਰਮਕਾਂਡੀ ਲੋਕਾਂ ਨੇ ਆਪਣੇ ਨਾਮ ਨਾਲ ਜੋੜਿਆ। ਨਤੀਜਾ ਇਹ ਨਿਕਲਿਆ ਬੰਦੇ ਦੇ ਨਾਲ ਨਾਲ ਸ਼ਬਦ ਵੀ ਬਦਨਾਮ ਹੋ ਗਏ। ਅੱਜ ਲੋਕ ਕਹਿੰਦੇ ਨੇ ਐਵੇਂ ਕੋਈ ਵਿਹਲਾ ਵਿਹਲੜ ਸਾਧ ਤੁਰਿਆ ਫਿਰਦਾ ਹੋਣਾ। ਹਾਲਾਂਕਿ ਸਾਧ ਦੀ ਮਹਿਮਾ ਕਿੰਨੀ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ। ਸਾਧ ਕੀ ਮਹਿਮਾ ਊਚ ਤੇ ਉੱਚੀ, ਸਾਧ ਕੀ ਮਹਿਮਾ ਮੂਚ ਤੇ ਮੂਚੀ, ਸਾਧ ਕੀ ਸ਼ੋਭਾ ਸਾਧ ਬਨਾਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਇੰਨਾ ਉੱਚਾ ਸ਼ਬਦ ਸੀ। ਫਿਰ ਅਸੀਂ ਕਹਿੰਦੇ ਕੋਈ ਭੇਖੀ ਸੰਤ ਹੋਣਾ, ਇਹ ਕੋਈ ਪਖੰਡੀ ਸੰਤ ਹੋਣਾ। ਸੰਤ ਵੀ ਬੜੀ ਉੱਚੀ ਪਦਵੀ ਦਾ ਨਾਮ ਸੀ। ਤੇਰ੍ਹਵੀਂ ਅਸ਼ਟਪਦੀ ਸੰਤ ਦੀ ਮਹਿਮਾ ਤੇ ਵਰਣਨ ਕੀਤੀ, ਬ੍ਰਹਮ ਗਿਆਨੀ ਦੀ ਅਵਸਥਾ ਹੈ। ਪਰ ਕਿਉਂਕਿ ਜਦੋਂ ਕੁਝ ਝੂਠੇ ਪਖੰਡੀ ਲੋਕ ਨਾਲ ਜੁੜਦੇ ਨੇ, ਉਦੋਂ ਸ਼ਬਦ ਬਦਨਾਮ ਹੋ ਜਾਂਦੇ ਨੇ। ਤਾਂ ਮੈਂ ਇਸੇ ਤਰ੍ਹਾਂ ਬੇਨਤੀ ਪਹਿਲਾਂ ਤਾਂ ਕੀਤੀ ਵੀ ਬ੍ਰਾਹਮਣ ਸ਼ਬਦ ਵੀ ਮਾੜਾ ਨਹੀਂ, ਪੰਡਿਤ ਸ਼ਬਦ ਵੀ ਮਾੜਾ ਨਹੀਂ। ਸ਼ਬਦ ਮਾੜੇ ਨਹੀਂ ਹੁੰਦੇ, ਨਾਲ ਜੁੜਨ ਵਾਲਾ ਇਨਸਾਨ, ਬੰਦਾ, ਮਨੁੱਖ ਮਾੜਾ ਚੰਗਾ ਹੋ ਸਕਦਾ ਹੈ।
ਤਾਂ ਹੁਣ ਜਦੋਂ ਕਬੀਰ ਜੀ ਦੀ ਗੱਲ ਚੱਲੀ ਹੈ, ਕਿਉਂਕਿ ਉਸ ਵੇਲੇ ਹੁਣ ਬ੍ਰਾਹਮਣਵਾਦ ਆਪਾਂ ਨੂੰ ਸ਼ਬਦ ਤਾਂ ਯੂਜ਼ ਕਰਨਾ ਪੈਂਦਾ, ਵਰਤਣਾ ਪੈਂਦਾ, ਕਿਉਂਕਿ ਸਮੁੱਚੇ ਭਾਰਤ ਵਿੱਚ ਸਨਾਤਨ ਮਤ ਦਾ ਪ੍ਰਚਾਰ ਕਰਨਾ, ਵੇਦ ਪੜ੍ਹਾਉਣੇ, ਲੋਕਾਂ ਨੂੰ ਗਿਆਨ ਦੇਣਾ, ਧਰਮ ਦੇ ਕਰਮ ਕਰਾਉਣੇ, ਇਹਨਾਂ ਦੋਵਾਂ ਦੇ ਹੱਥ ਹੈ। ਪਰ ਹੋਇਆ ਕੀ ਵੀ ਇਹ ਰੱਬ ਦਾ, ਅਕਾਲ ਦਾ ਗਿਆਨ ਦੇਣ ਦੀ ਬਜਾਏ ਦੁਨੀਆ ਨੂੰ ਪਖੰਡਾਂ ਤੇ ਕਰਮਕਾਂਡਾਂ 'ਚ ਉਲਝਾਉਣ ਲੱਗ ਪਏ। ਚੰਗੇ ਮਾੜੇ ਦਿਨਾਂ ਦੀ ਵਿਚਾਰ, ਹਰ ਗੱਲ ਵਿੱਚ ਕਰਮਕਾਂਡ, ਬਲਕਿ ਇੱਥੋਂ ਤੱਕ ਲਿਖਿਆ ਵੀ ਕਰਮਕਾਂਡ ਹਿੰਦੂ ਮਤ ਦਾ ਧੁਰਾ ਹੈ। ਉਹ ਮੰਨਦੇ ਨੇ ਵੀ ਸਾਡੇ ਲਈ ਕਰਮਕਾਂਡ ਕਰਨਾ ਹੀ ਜ਼ਰੂਰੀ ਹੋ ਗਿਆ। ਹੁਣ ਕਬੀਰ ਜੀ ਇਹ ਕਹਿ ਰਹੇ ਨੇ ਵੀ ਜੇ ਤੂੰ ਅਸਲੀ ਰੂਪ ਵਿੱਚ ਬ੍ਰਾਹਮਣ ਹੈ ਨਾ, ਫਿਰ ਤੂੰ ਬ੍ਰਹਮ ਨਾਲ ਕਿਉਂ ਨਹੀਂ ਜੁੜਦਾ ਤੇ ਲੋਕਾਂ ਨੂੰ ਕਿਉਂ ਨਹੀਂ ਜੋੜਦਾ? ਤੇਰਾ ਜੋ ਅਹਿਮ ਫਰਜ਼ ਬਣਦਾ ਵੀ ਦੁਨੀਆ ਨੂੰ ਗਿਆਨ ਚਾਹੀਦਾ ਹੈ, ਦੁਨੀਆ ਪਹਿਲਾਂ ਹੀ ਬਹੁਤ ਭਟਕੀ ਹੈ, ਲੋਕ ਪਹਿਲਾਂ ਹੀ ਕੁਰਾਹੇ ਪਏ ਨੇ, ਭਟਕ ਰਹੇ ਨੇ, ਅਗਿਆਨਤਾ ਵਿੱਚ ਨੇ, ਭਰਮਾਂ ਵਿੱਚ ਜੀ ਰਹੇ ਨੇ, ਡਰ ਕੇ ਜ਼ਿੰਦਗੀਆਂ ਜੀ ਰਹੇ ਨੇ। ਅਸੀਂ ਉਹਨਾਂ ਦੇ ਡਰ ਕੱਢਣ ਦੀ ਬਜਾਏ ਡਰ ਹੋਰ ਮਨਾਂ ਵਿੱਚ ਪਾ ਰਹੇ ਹਾਂ। ਇੱਕ ਹੋਰ ਬੇਨਤੀ ਕਰਦੇ ਹਾਂ, ਸੱਚਾ ਧਰਮ ਕਦੇ ਵੀ ਡਰਾਉਂਦਾ ਨਹੀਂ ਹੈ। ਜੇ ਕੋਈ ਬੰਦਾ ਧਰਮ ਦੇ ਨਾਂ ਤੇ ਵੀ ਡਰਾ ਰਿਹਾ ਨਾ, ਤਾਂ ਸਮਝ ਲਓ ਬੰਦਾ ਵੀ ਗਲਤ ਹੈ। ਧਰਮ ਡਰਾਉਂਦਾ ਨਹੀਂ, ਧਰਮ ਸਾਡੇ ਡਰ ਦੂਰ ਕਰਦਾ ਹੈ। ਧਰਮ ਨਾਲ ਤੇ ਡਰ ਖਤਮ ਹੋਣੇ ਨੇ, ਭੈ ਖਤਮ ਹੋਣੇ ਨੇ, ਭਰਮ ਮਿਟਣੇ ਨੇ, ਸ਼ੰਕੇ ਮਿਟਣੇ ਨੇ। ਅਫਸੋਸ ਅੱਜ ਧਰਮ ਦੇ ਨਾਂ ਤੇ ਡਰ, ਵਹਿਮ, ਭਰਮ, ਤੌਖਲੇ, ਸੰਸੇ ਪਾਏ ਜਾ ਰਹੇ ਨੇ, ਦੁਨੀਆ ਨੂੰ ਡਰਾਇਆ ਜਾ ਰਿਹਾ, ਭਟਕਾਇਆ ਜਾ ਰਿਹਾ ਹੈ। ਜੇ ਤੂੰ ਆਹ ਕੰਮ ਨਾ ਕੀਤਾ ਤੇਰਾ ਨੁਕਸਾਨ ਹੋ ਜਾਏਗਾ, ਆਹ ਪਾਠ ਨਾ ਕੀਤਾ ਤੇਰਾ ਆਹ ਹੋ ਜਾਏਗਾ, ਤੂੰ ਆਹ ਇਸ ਦਿਨ ਇੰਨੇ ਦਿਨ ਇੰਨੇ ਤਰੀਕੇ ਨਾਲ ਇਸ ਤਰ੍ਹਾਂ ਮੰਤਰ ਨਾ ਪੜ੍ਹੇ ਤੇਰਾ ਨੁਕਸਾਨ ਹੋ ਜਾਏਗਾ, ਤੂੰ ਨਰਕਾਂ 'ਚ ਚਲਾ ਜਾਏਗਾ, ਤੈਨੂੰ ਦੋਜ਼ਖ ਦੀ ਅੱਗ 'ਚ ਸੜਨਾ ਪਏਗਾ। ਬੜਾ ਕੁਝ ਦੱਸਿਆ ਜਾ ਰਿਹਾ ਹੈ। ਤੋ ਨਤੀਜਾ ਕੀ ਨਿਕਲਿਆ ਵੀ ਅੱਜ ਲੋਕ ਪਿਆਰ ਕਰਕੇ ਰੱਬੀ ਪ੍ਰੇਮ ਦੇ ਵਿੱਚ, ਰੱਬੀ ਸਨੇਹ ਦੇ ਵਿੱਚ ਗੁਰੂ ਦੀ ਖੁਸ਼ੀ ਲੈਣ ਲਈ ਨਹੀਂ, ਬਲਕਿ ਡਰ ਕਾਰਨ ਧਾਰਮਿਕ ਸਥਾਨਾਂ ਤੇ ਜਾ ਰਹੇ ਨੇ। ਆਖੋ ਸਤਨਾਮ ਸ਼੍ਰੀ। ਹੁਣ ਦੋ ਕਾਰਨ ਬਣ ਗਏ ਨੇ ਧਾਰਮਿਕ ਸਥਾਨ ਤੇ ਜਾਣ ਦੇ, ਇੱਕ ਡਰ, ਦੂਜਾ ਲਾਲਚ ਜਾਂ ਸਵਾਰਥ। ਦੇਖੋ, ਮੈਂ ਤਾਂ ਜਾਵਾਂਗਾ ਜਾਂ ਤੇ ਮੈਨੂੰ ਕੋਈ ਲੋੜ ਹੈ, ਮੇਰੀ ਕੋਈ ਮੁਰਾਦ ਹੈ, ਡਿਮਾਂਡ ਹੈ, ਕੋਈ ਸਵਾਰਥ ਹੈ। ਮੈਂ ਕਹਿਣਾ ਵੀ ਕਿਤੇ ਹੋਰ ਗੱਲ ਬਣਦੀ ਨਹੀਂ, ਚਲੋ ਮੈਂ ਇੱਥੇ ਕੁਝ ਲੈ ਦੇ ਕੇ ਗੱਲ ਬਣਾ ਲਾਂ। ਜਾਂ ਫਿਰ ਮੇਰੇ ਮਨ ਦੇ ਅੰਦਰ ਕੋਈ ਡਰ ਹੈ, ਉਹ ਦੁਨੀਆ ਚੋਂ ਦੂਰ ਨਹੀਂ ਹੋਣਾ, ਮੈਂ ਉਹ ਡਰ ਨੂੰ ਦੂਰ ਕਰਨ ਵਾਸਤੇ ਆ ਰਿਹਾ। ਪ੍ਰੇਮ ਵਿੱਚ ਭਿੱਜ ਕੇ ਕੌਣ ਆ ਰਿਹਾ ਹੈ, ਸਮਰਪਣ ਭਾਵਨਾ ਨਾਲ ਕੌਣ ਆ ਰਿਹਾ, ਗੱਲ ਇਹ ਹੈ। ਨਾ ਡਰ ਦੇ ਵਿੱਚ ਆਓ, ਨਾ ਲਾਲਚ ਦੇ ਵਿੱਚ ਆਓ। ਜਦੋਂ ਆਓ ਇੱਥੇ ਜੁੜਨ ਲਈ ਆਓ, ਇੱਥੇ ਖੁਸ਼ੀ ਲੈਣ ਲਈ ਆਓ, ਗੁਰੂ ਨੂੰ ਸਮਰਪਿਤ ਹੋਣ ਲਈ ਆਓ। ਤੁਹਾਡੇ ਆਉਣ ਦੇ ਵਿੱਚ ਅੰਤਰ ਹੋਏਗਾ ਤੇ ਗੁਰੂ ਦੇ ਸਾਨੂੰ ਨਿਵਾਜਣ ਤੇ ਬਖਸ਼ਣ ਵਿੱਚ ਵੀ ਬੜਾ ਵੱਡਾ ਅੰਤਰ ਆ ਜਾਏਗਾ, ਖੇਡ ਬਣ ਜਾਏਗੀ। ਡਰ ਦੂਰ ਕਰੀਏ ਸਭ ਤੋਂ ਪਹਿਲਾਂ। ਸਾਨੂੰ ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਲਿਖਤੀ ਰੂਪ 'ਚ ਦਿੱਤੇ ਨਾ, ਮੂਲ ਮੰਤਰ, ਉਹਦੇ ਵਿੱਚ ਇੱਕ ਗੁਣ ਰੱਬ ਦਾ ਇਹ ਲਿਖਿਆ ਵੀ ਨਿਰਭਉ, ਜਿਹਨੂੰ ਕੋਈ ਡਰ ਨਹੀਂ, ਕੋਈ ਵਹਿਮ ਭਰਮ ਨਹੀਂ।
ਤੇ ਜਿਹੜਾ ਗੁਰੂ ਨਾਨਕ ਦਾ ਸਿੱਖ ਹੈ ਉਹ ਵੀ ਨਿਰਭਉ ਹੋਣਾ ਚਾਹੀਦਾ, ਉਹਦੇ ਮਨ ਵਿੱਚ ਵੀ ਕੋਈ ਡਰ ਨਹੀਂ ਹੋਣਾ ਚਾਹੀਦਾ। ਗੱਲ ਸਮਝ ਰਹੇ ਹੋ? ਨੌਵੇਂ ਪਾਤਸ਼ਾਹ ਨੇ ਇਹਦੀ ਵਿਆਖਿਆ ਹੋਰ ਵਧਾ ਕੇ ਕੀਤੀ। ਕਹਿੰਦੇ ਗਿਆਨੀ ਕੌਣ ਹੈ? ਸ਼ਲੋਕ ਮਹੱਲਾ ਨੌਵਾਂ। ਗਿਆਨੀ ਦੀ ਪਰਿਭਾਸ਼ਾ ਮਹਾਰਾਜ ਨੇ ਜਦੋਂ ਲਿਖੀ, ਉੱਥੇ ਡਰ ਸ਼ਬਦ ਵਰਤਿਆ ਮਹਾਰਾਜ ਨੇ, ਭੈ। ਕੀ ਕਹਿੰਦੇ ਨੇ ਗਿਆਨੀ ਕੌਣ ਹੁੰਦਾ? ਹੁਣ ਦੇਖੋ ਤੁਹਾਡੀ ਨਜ਼ਰ ਵਿੱਚ ਜਾਂ ਕਹਿ ਲਓ ਜਿੰਨੇ ਤੁਸੀਂ ਮੇਰੇ ਖਿਆਲ 'ਚ ਇੱਥੇ ਸੰਗਤੀ ਰੂਪ 'ਚ ਆਪਾਂ ਬੈਠੇ ਹਾਂ ਜਾਂ ਮੀਡੀਆ ਰਾਹੀਂ ਸੁਣ ਰਹੇ ਹੋ, ਆਮ ਤੌਰ ਤੇ ਬਹੁਤੇ ਸੰਗਤ, ਬਹੁਤੇ ਲੋਕ ਗਿਆਨੀ ਦਾ ਅਰਥ ਸਮਝਦੇ ਨੇ ਚਿੱਟੇ ਕੱਪੜਿਆਂ ਵਾਲਾ ਜਿਹੜਾ ਗੁਰਦੁਆਰੇ ਰਹਿੰਦਾ ਹੈ। ਆਖੋ ਸਤਨਾਮ ਸ਼੍ਰੀ। ਇਹੀ ਵਿਆਖਿਆ ਤੁਸੀਂ ਸਾਨੂੰ ਗਿਆਨੀ ਕਹੀ ਜਾਂਦੇ ਹੋ, ਅਸੀਂ ਦੂਜੇ ਭਾਈ ਸਾਹਿਬ ਨੂੰ ਗਿਆਨੀ ਕਹੀ ਜਾਂਦੇ ਹਾਂ। ਨਹੀਂ, ਇਹ ਵਿਆਖਿਆ ਨਹੀਂ ਹੈ ਗਿਆਨੀ ਦੀ। ਇਹ ਇੱਕ ਨਿੱਕਾ ਜਿਹਾ ਅਰਥ ਹੈ, ਜੁੜਦਾ ਪਰ ਇਹ ਸਟੀਕ ਨਹੀਂ ਬੈਠਦਾ। ਅਸਲੀ ਅਰਥ ਕੀ ਹੈ ਉਹ ਸਾਨੂੰ ਗੁਰਬਾਣੀ ਚੋਂ ਸਮਝਣਾ ਪਏਗਾ। ਨੌਵੇਂ ਪਾਤਸ਼ਾਹ ਫਿਰ ਕਿਰਪਾ ਕਰਦੇ ਨੇ, ਕਹਿੰਦੇ ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਆਹ ਹੈ ਗਿਆਨੀ ਦੀ ਵਿਆਖਿਆ। ਜਿਹੜਾ ਕਿਸੇ ਦਾ ਡਰ ਮੰਨਦਾ ਨਹੀਂ, ਕਿਸੇ ਤੋਂ ਡਰਦਾ ਨਹੀਂ ਤੇ ਕਿਸੇ ਨੂੰ ਡਰਾਉਂਦਾ ਵੀ ਨਹੀਂ। ਦੋਨੇ ਕੰਡੀਸ਼ਨਾਂ ਲਾਗੂ ਕਰਤੀਆਂ। ਨਾ ਡਰਨਾ, ਜੇ ਰੱਬ ਨੇ ਤੁਹਾਨੂੰ ਤਾਕਤ ਬਹੁਤ ਦਿੱਤੀ ਹੈ, ਸ਼ਕਤੀ ਦਿੱਤੀ ਹੈ, ਤੁਹਾਡਾ ਪ੍ਰਤਾਪ ਹੈ, ਤੁਹਾਡੇ ਤੇ ਬੜੀ ਕਿਰਪਾ ਹੈ, ਵੀ ਮੰਨ ਲਓ ਤੁਸੀਂ ਨਹੀਂ ਡਰਦੇ, ਆਪਾਂ ਕਹਿੰਦੇ ਇਸ ਤੇ ਪਰਵਾਹ ਹੀ ਨਹੀਂ ਮੰਨਦੇ ਕਿਸੇ ਦੀ, ਚੰਗੀ ਗੱਲ ਹੈ। ਪਰ ਹੁਣ ਇੱਥੇ ਇੱਕ ਸਮੱਸਿਆ ਪੈਦਾ ਹੋ ਜਾਂਦੀ ਹੈ, ਨਿਡਰ ਬੰਦਾ ਕਈ ਵਾਰੀ ਦੂਜਿਆਂ ਨੂੰ ਡਰਾਉਣ ਲੱਗ ਜਾਂਦਾ ਹੈ ਵੀ ਮੈਂ ਤਾਂ ਡਰਦਾ ਨਹੀਂ ਪਰ ਮੈਂ ਦੂਜੇ ਨੂੰ ਡਰਾ ਕੇ ਰੱਖਾਂਗਾ। ਇਹ ਗਲਤ ਹੈ, ਉਹ ਗਿਆਨੀ ਨਹੀਂ ਹੋ ਸਕਦਾ। ਇਹਦਾ ਅਰਥ ਹੈ ਜਿਹਨੂੰ ਸੱਚ ਦਾ ਗਿਆਨ ਹੋ ਜਾਏ, ਜਿਹਨੂੰ ਰੱਬੀ ਇਲਹਾਮ ਹੋ ਜਾਏ, ਉਹ ਡਰਦਾ ਵੀ ਨਹੀਂ, ਡਰਾਉਂਦਾ ਵੀ ਨਹੀਂ। ਜਿਹਨੂੰ ਇਹ ਚੀਜ਼ ਦਾ ਗਿਆਨ ਹੋ ਜਾਂਦਾ ਉਹ ਗਿਆਨੀ ਹੈ। ਕਿਉਂਕਿ ਗਿਆਨੀ ਸ਼ਬਦ ਦਾ ਅੱਖਰੀ ਅਰਥ ਤੇ ਗਿਆਨਵਾਨ ਹੀ ਹੋਇਆ ਨਾ। ਹੁਣ ਦੂਜੇ ਪਾਸੇ ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ, ਜਿਹੜੇ ਇਸ ਗੱਲ ਨੂੰ ਸੁਣ ਰਹੇ ਨੇ, ਤੁਸੀਂ ਸਾਰੇ ਗਿਆਨੀ ਹੋ, ਸਾਰੇ ਗਿਆਨੀ ਹੋ। ਮੈਂ ਤੁਹਾਨੂੰ ਇਸ ਕਰਕੇ ਨਹੀਂ ਵੀ ਪੱਗ ਵਾਲਿਆਂ ਨੂੰ ਕਹਿ ਰਿਹਾ, ਜਿਨ੍ਹਾਂ ਦੇ ਕੇਸ ਹਨ ਉਹ ਵੀ, ਜਿਹਦੇ ਨਹੀਂ ਹਨ ਉਹ ਵੀ, ਦਾੜ੍ਹੀ ਰੱਖੀ ਹੈ ਉਹ ਵੀ ਗਿਆਨੀ ਹੈ, ਨਹੀਂ ਰੱਖੀ ਉਹ ਵੀ ਗਿਆਨੀ ਹੈ। ਤੁਸੀਂ ਉੱਤਰ ਲੱਭ ਕੇ ਦੇਖੋ ਵੀ ਕਿਵੇਂ ਉਹ ਗਿਆਨੀ ਹੋਏ ਆਪਾਂ। ਕਿਉਂਕਿ ਜੇ ਸ਼ਬਦ ਅਸੀਂ ਗਿਆਨੀ ਦੇ ਗਿਆਨ ਨਾਲ ਕਰਨੇ ਨੇ, ਫਿਰ ਆਪਾਂ ਸਾਰੇ ਗਿਆਨੀ ਹਾਂ, ਮਾਤਾਵਾਂ ਭੈਣਾਂ ਵੀ ਗਿਆਨੀ ਨੇ, ਸਾਰੇ ਗਿਆਨੀ ਹੋ ਤੁਸੀਂ। ਹੁਣ ਇੱਥੇ ਇਹਦਾ ਅਰਥ ਬਣੇਗਾ ਜਿਸ ਚੀਜ਼ ਦਾ ਸਾਨੂੰ ਗਿਆਨ ਹੈ ਅਸੀਂ ਉਸ ਫੀਲਡ ਦੇ ਗਿਆਨੀ ਹਾਂ, ਉਸ ਕਰਮ ਦੇ ਗਿਆਨੀ ਹਾਂ।
ਤੁਹਾਡੇ ਚੋਂ ਕਿਸੇ ਨੂੰ ਗੱਡੀ ਦਾ ਡਰਾਈਵਿੰਗ ਦਾ ਐਕਸਪੀਰੀਅੰਸ ਹੈ, ਉਹਨੂੰ ਗਿਆਨ ਹੈ, ਨੌਲੇਜ ਹੈ ਉਸ ਚੀਜ਼ ਦੀ, ਡਰਾਈਵਿੰਗ ਕਿਵੇਂ ਕਰਨੀ ਹੈ, ਕੀ ਰੂਲ ਨੇ, ਕੀ ਅਸੂਲ ਨੇ, ਕਿਹੜੇ ਰੂਲ ਫੋਲੋ ਕਰਨੇ ਹੈ, ਸਾਰੀ ਉਹ ਤੁਸੀਂ ਨੌਲੇਜ ਲਈ ਡਰਾਈਵਿੰਗ ਸਿੱਖੀ, ਤੁਸੀਂ ਉਸ ਫੀਲਡ ਦੇ ਗਿਆਨੀ ਹੋ। ਕੋਈ ਤੁਹਾਡੇ 'ਚ ਮਕੈਨਿਕ ਆ, ਉਸ ਚੀਜ਼ ਦਾ ਗਿਆਨੀ ਹੈ। ਕੋਈ ਆਫਿਸ ਦਾ ਗਿਆਨ ਰੱਖਦੇ, ਉਸ ਚੀਜ਼ ਦਾ ਗਿਆਨੀ ਹੈ। ਕੋਈ ਬਿਜ਼ਨਸ ਦਾ ਗਿਆਨ ਰੱਖਦੇ, ਉਸ ਚੀਜ਼ ਦਾ ਗਿਆਨੀ ਹੈ। ਮਾਤਾਵਾਂ ਭੈਣਾਂ, ਤੁਸੀਂ ਕਿਚਨ ਦਾ ਗਿਆਨ ਰੱਖਦੇ, ਤੁਸੀਂ ਉਸ ਚੀਜ਼ ਦੇ ਗਿਆਨੀ ਹੋ। ਤੁਹਾਡੇ ਚੋਂ ਕੋਈ ਸਟਿਚਿੰਗ ਕਰ ਰਿਹਾ ਹੈ, ਕੋਈ ਜੌਬ ਕਰਦਾ ਹੈ, ਹਰੇਕ ਕੰਮ ਸਾਡਾ ਗਿਆਨ ਨਾਲ ਜੁੜਿਆ। ਜੇ ਤੁਹਾਡੇ ਕੋਲ ਗਿਆਨ ਨਹੀਂ, ਨੌਲੇਜ ਨਹੀਂ, ਤੁਸੀਂ ਕੱਖ ਨਹੀਂ ਕਰ ਸਕਦੇ। ਸਾਡੀ ਕੋਈ ਵੈਲਿਊ ਨਹੀਂ ਹੈ ਗਿਆਨ ਤੋਂ ਬਿਨਾਂ, ਨੌਲੇਜ ਤੋਂ ਬਿਨਾਂ। ਤੁਸੀਂ ਕਿਸੇ ਆਫਿਸ 'ਚ ਜਾ ਰਹੇ ਹੋ ਇੰਟਰਵਿਊ ਦੇਣ, ਕਿਉਂ ਗਏ ਹੋ ਇੰਟਰਵਿਊ ਦੇਣ? ਕਿਉਂਕਿ ਤੁਹਾਡੇ ਕੋਲ ਕੋਈ ਨੌਲੇਜ ਹੈ, ਕੋਈ ਪੜ੍ਹਾਈ ਕੀਤੀ ਹੈ, ਸਟੱਡੀ ਕੀਤੀ ਹੈ, ਕੁਝ ਸਮਝਿਆ, ਕੁਝ ਜਾਣਿਆ, ਤਾਂ ਅਗਲੇ ਨੇ ਤੁਹਾਨੂੰ ਜੌਬ ਤੇ ਰੱਖਣਾ ਹੈ। ਜਿਹਦੇ ਕੋਲ ਕੁਝ ਹੈ ਹੀ ਨਹੀਂ, ਉਹ ਕੀ ਇੰਟਰਵਿਊ ਦੇਗਾ ਜਾ ਕੇ? ਫਿਰ ਉਸ ਪੱਖ ਤੋਂ ਆਪਾਂ ਸਾਰੇ ਗਿਆਨੀ ਆ। ਪਰ ਅਸੀਂ ਕੀ ਕਹਿੰਦੇ ਆ ਵੀ ਜਿਹੜਾ ਧਰਮ ਦੇ ਸਥਾਨ ਤੇ ਗੁਰਦੁਆਰੇ ਮੰਦਰ ਉਹੀ ਗਿਆਨੀ ਹੁੰਦਾ ਹੈ। ਨਾ, ਉਹ ਗਿਆਨੀ ਦੀ ਪਰਿਭਾਸ਼ਾ ਮੰਨਣੀ ਹੈ, ਫਿਰ ਗੁਰੂ ਤੇਗ ਬਹਾਦਰ ਸਾਹਿਬ ਵਾਲੀ ਮੰਨਣੀ ਪਏਗੀ, ਨਾ ਡਰਨਾ ਨਾ ਡਰਾਉਣਾ, ਇਹ ਗਿਆਨੀ ਹੁੰਦਾ ਹੈ। ਇਹ ਗੁਰੂ ਤੇਗ ਬਹਾਦਰ ਜੀ ਦੀ ਵਿਆਖਿਆ ਹੈ। ਪਰ ਹੁਣ ਹੋਇਆ ਕਿ ਕਬੀਰ ਜੀ ਕਹਿੰਦੇ ਵੀ ਕਮਾਲ ਦੀ ਗੱਲ ਹੈ ਵੀ ਰੱਬੀ ਗਿਆਨ ਲੈ ਕੇ ਲੋਕਾਂ ਦਾ ਡਰ ਮਿਟਾਉਣਾ ਸੀ, ਦੁਨੀਆ ਨੂੰ ਡਰਾ ਦਿੱਤਾ ਗਿਆ ਧਰਮ ਨਾਲ। ਆਖੋ ਸਤਨਾਮ ਸ਼੍ਰੀ। ਡਰਾ ਦਿੱਤੀ ਦੁਨੀਆ, ਇੰਨੀ ਡਰਾ ਦਿੱਤੀ, ਕਈ ਲੋਕ ਤੇ ਡਰ ਦੇ ਕਾਰਨ ਰੋਜ਼ ਮੰਦਰਾਂ 'ਚ ਜਾਣ ਲੱਗ ਪਏ, ਕਈ ਜਾਣਾ ਹੀ ਛੱਡ ਗਏ। ਕਹਿੰਦੇ ਨਾ ਵੀ ਜਾਣਾ ਨਹੀਂ, ਬੜਾ ਪਾਪ ਲੱਗੇਗਾ, ਬੜਾ ਨੁਕਸਾਨ ਹੋ ਜਾਏਗਾ। ਇੱਥੋਂ ਤੱਕ ਮੈਂ ਦੇਖੇ ਨੇ ਆਪਣੇ ਸਿੱਖ ਜਗਤ ਵਿੱਚ ਵੀ ਕਿੰਨੇ ਭਰਮ ਨੇ। ਮੇਰੇ ਇੱਕ ਬਹੁਤ ਕਰੀਬੀ ਸਨ, ਮੇਰੇ ਕਜ਼ਨ ਹੀ ਸਨ ਲੁਧਿਆਣੇ ਤੋਂ। ਮੈਂ ਇੱਕ ਵਾਰ ਬੈਠੇ ਬੈਠੇ ਸੁਭਾਵਿਕ ਗੱਲ ਚੱਲੀ, ਵਿਚਾਰ ਚੱਲੀ, ਮੈਂ ਕਿਹਾ ਵੀਰ ਜੀ ਤੁਸੀਂ ਵੀ ਬਾਣੀ ਦਾ ਪਾਠ ਕਰਿਆ ਕਰੋ, ਹੁਣ ਤੇ ਤੁਹਾਡੀ ਉਮਰ ਪੰਜਾਹ ਸੱਠ ਸਾਲ ਹੋ ਗਈ, ਦੁਨੀਆਦਾਰੀ ਦੇਖ ਲਈ, ਬੱਚੇ ਵੱਡੇ ਹੋ ਗਏ, ਕੋਈ ਜੀ ਜੰਜਾਲ ਨਹੀਂ, ਬਾਣੀ ਪੜ੍ਹਿਆ ਕਰੋ। ਉਹ ਕਹਿੰਦੇ ਨਹੀਂ ਜੀ, ਬਾਣੀ ਪੜ੍ਹਨ ਨਾਲ ਪਾਪ ਲੱਗਦਾ। ਮੈਂ ਹੈਰਾਨ ਹੋ ਗਿਆ। ਕਹਿੰਦੇ ਭਾਈ ਸਾਹਿਬ ਪਾਠ ਕਰਨ ਨਾਲ ਪਾਪ ਲੱਗਦਾ, ਸੋਚੋ ਵੀ ਪਾਠ ਕਰਨ ਨਾਲ ਪਾਪ ਲੱਗ ਸਕਦਾ। ਮੈਂ ਕਿਹਾ ਕਿਵੇਂ? ਕਹਿੰਦੇ ਵੀ ਸਾਨੂੰ ਸ਼ੁੱਧ ਬਾਣੀ ਪੜ੍ਹਨੀ ਨਹੀਂ ਆਉਂਦੀ ਤੇ ਜੇ ਗਲਤ ਪੜ੍ਹੋ ਤੇ ਪਾਪ ਲੱਗਦਾ। ਮੈਂ ਕਿਹਾ ਹੱਦ ਹੋ ਗਈ ਵੀ ਮੈਂ ਤੇ ਪਹਿਲੀ ਵਾਰ ਸੁਣਿਆ ਵੀ ਬਾਣੀ ਪੜ੍ਹਨ ਨਾਲ ਵੀ ਪਾਪ ਲੱਗਦਾ। ਜੇ ਬਾਣੀ ਪੜ੍ਹਨ ਨਾਲ ਪਾਪ ਲੱਗਦਾ ਫਿਰ ਪਾਪ ਮਿਟਣਗੇ ਕਿੱਥੇ? ਕਹਿੰਦੇ ਅਸੀਂ ਸੁਣਿਆ ਸੀ ਕੋਈ ਬਾਬਿਆਂ ਦੇ ਦੀਵਾਨ ਲੱਗੇ ਸਨ, ਉਹ ਕਹਿੰਦੇ ਸਨ ਭਾਈ ਪਾਠ ਗਲਤ ਨਹੀਂ ਕਰਨਾ, ਨਹੀਂ ਆਉਂਦਾ ਤੇ ਨਾ ਕਰੋ, ਪਰ ਕਰਨਾ ਤੇ ਸ਼ੁੱਧ ਕਰੋ, ਨਹੀਂ ਤਾਂ ਪਾਪ ਲੱਗੇਗਾ। ਆਹ ਚੀਜ਼ਾਂ ਤੇ ਸਾਨੂੰ ਪੜ੍ਹਾਈਆਂ ਗਈਆਂ ਨੇ। ਬਹੁਤੇ ਲੋਕ ਬਾਣੀ ਪੜ੍ਹਦੇ ਛੱਡ ਗਏ। ਉਹ ਕਹਿੰਦੇ ਜੀ ਸੁਣ ਲਓ, ਪੜ੍ਹਨਾ ਨਹੀਂ, ਜੇ ਗਲਤ ਪੜ੍ਹਿਆ ਗਿਆ ਪਾਪ ਲੱਗੇਗਾ, ਖਿਮਾ ਕਰਿਓ। ਇਹ ਸਾਡੇ ਹਾਲਾਤ ਨੇ ਭਾਈ। ਜੇ ਬਾਣੀ ਪੜ੍ਹਨ ਨਾਲ ਪਾਪ ਲੱਗੂ ਫਿਰ ਤੁਹਾਡੇ ਪਾਪ ਕੱਟੇਗਾ ਕੌਣ?
ਇਹ ਤੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਤੇ ਸਾਰੀਆਂ ਚਿੰਤਾਵਾਂ ਮਿਟਾਉਂਦੀ ਹੈ। ਅਸੀਂ ਬਾਣੀ ਦੇ ਨਾਂ ਤੇ ਚਿੰਤਾ ਛੇੜ ਕੇ ਬਹਿ ਗਏ। ਕਈ ਗੁਰਦੁਆਰੇ ਨਹੀਂ ਜਾਂਦੇ। ਪੁੱਛਿਆ ਕਿਉਂ ਨਹੀਂ ਜਾਂਦੇ? ਕਹਿੰਦੇ ਜੀ ਅੱਜ ਕੁਛ ਖਾਧਾ ਹੋਇਆ ਵੀ ਪਾਪ ਲੱਗੇਗਾ, ਖਾ ਕੇ ਨਹੀਂ ਜਾਣਾ ਤੇ ਕੁਛ ਪੀ ਕੇ ਨਹੀਂ ਜਾਣਾ, ਪਾਪ ਲੱਗਦਾ ਹੈ, ਖਿਮਾ ਕਰਿਓ। ਇਸ਼ਾਰਾ ਤੁਸੀਂ ਸਮਝ ਰਹੇ ਹੋ ਮੈਂ ਕਿੱਥੇ ਬੋਲ ਰਿਹਾ। ਚਲੋ ਠੀਕ ਹੈ, ਮੰਨ ਲਓ ਤੁਸੀਂ ਮਾਂਸ ਖਾ ਕੇ ਗੁਰਦੁਆਰੇ ਨਹੀਂ ਜਾਣਾ, ਸ਼ਰਾਬ ਪੀ ਕੇ ਗੁਰਦੁਆਰੇ ਨਹੀਂ ਜਾਣਾ, ਪਰ ਕਿਸੇ ਦਾ ਹੱਕ ਮਾਰ ਕੇ ਗੁਰਦੁਆਰੇ ਜਾਣਾ ਪੁੰਨ ਲੱਗਦਾ ਹੈ? ਕਿਸੇ ਦੀ ਦਿਹਾੜੀ ਮਾਰ ਕੇ, ਕਿਸੇ ਦੀ ਮਿਹਨਤ ਦੇ ਪੈਸੇ ਮਾਰ ਕੇ ਇੱਥੇ ਆਨੇ ਵੀ ਆ ਤੇ ਡੋਨੇਟ ਵੀ ਕਰਦੇ ਆ, ਉਹ ਸਾਨੂੰ ਪੁੰਨ ਲੱਗਦਾ। ਇਹ ਤੇ ਸਾਡੇ ਹਾਲਾਤ ਬਣੇ ਹੋਏ ਨੇ। ਕਿਸੇ ਨਾਲ ਲੜ ਕੇ, ਗਾਲੀ ਗਲੋਚ ਇੱਕ ਕਰਕੇ, ਮਾਂ ਭੈਣ ਇੱਕ ਕਰਕੇ, ਹਨਾ, ਕਤਲ ਕੁਤਲ ਕਰਕੇ, ਲੜਾਈਆਂ ਝਗੜੇ ਕਰਕੇ, ਝੂਠ ਬੋਲ ਕੇ, ਫਰੇਬ ਕਰਕੇ ਗੁਰਦੁਆਰੇ ਆ ਕੇ ਸਾਨੂੰ ਪੁੰਨ ਲੱਗਦਾ, ਤੇ ਜੇ ਉੱਦਾਂ ਖਾ ਪੀ ਕੇ ਜੇ ਪਾਪ ਲੱਗਦਾ। ਸਾਡੀ ਤਾਂ ਪਰਿਭਾਸ਼ਾ ਹੀ ਬਦਲ ਗਈ ਸਾਰੀ, ਸਾਨੂੰ ਸਮਝ ਹੀ ਕੱਖ ਨਹੀਂ ਹੈ। ਖਿਮਾ ਕਰਿਓ, ਮੈਂ ਤਾਂ ਬੇਨਤੀ ਕੀਤੀ, ਧਰਮ ਦੇ ਨਾਲ ਸਾਨੂੰ ਡਰਾ ਦਿੱਤਾ ਗਿਆ, ਡਰ ਦੂਰ ਕਰਨੇ ਸਨ। ਉਹ ਗੁਰੂ ਨਾਨਕ ਸਾਹਿਬ ਨੇ ਤੇ ਸ਼ਰਾਬੀ, ਨਸ਼ੇੜੀ, ਚੋਰ, ਡਾਕੂ, ਬੇਈਮਾਨ, ਛਲ ਕਪਟ ਕਰਨ ਵਾਲੇ, ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ, ਸਾਰੇ ਮਹਾਰਾਜ ਨੇ ਕਲਾਵੇ 'ਚ ਲੈ ਲਏ, ਸਾਰਿਆਂ ਨੂੰ ਸੀਨੇ ਨਾਲ ਲਾਇਆ, ਤੇ ਅਸੀਂ ਨੇੜੇ ਆਉਣ ਨੂੰ ਵੀ ਤਿਆਰ ਨਹੀਂ ਆ। ਇਹ ਚੀਜ਼ਾਂ ਤੇ ਉਸ ਸਮੇਂ ਚੱਲ ਰਹੀਆਂ ਸਨ। ਕਬੀਰ ਜੀ ਦੇ ਸਾਹਮਣੇ ਆਹੀ ਮਸਲਾ ਆਇਆ ਹੋਇਆ ਹੈ ਅੱਜ ਦੇ ਸ਼ਬਦ ਵਿੱਚ। ਤੇ ਗੁਰੂ ਸਾਹਿਬ ਨੇ ਇਹ ਸਮੱਸਿਆਵਾਂ ਚੋਂ ਸਾਨੂੰ ਕੱਢਿਆ, ਇਹਨਾਂ ਹਾਲਾਤਾਂ ਵਿੱਚੋਂ ਬਾਹਰ ਕੱਢਿਆ, ਇਹਨਾਂ ਵਹਿਮਾਂ ਭਰਮਾਂ ਚੋਂ ਬਾਹਰ ਕੱਢਿਆ। ਤੇ ਕੁਝ ਅਗਿਆਨੀ ਲੋਕਾਂ ਨੇ, ਮੇਰੇ ਵਰਗਿਆਂ ਦਾ ਵੀ ਰੋਲ ਹੋਏਗਾ ਵੀ ਬਹੁਤਾ ਪਤਾ ਨਹੀਂ, ਅਸੀਂ ਲੋਕਾਂ ਨੂੰ ਫਿਰ ਝੂਠ, ਵਹਿਮ, ਭਰਮ, ਪਖੰਡ ਸੁਣਾਉਣ ਲੱਗ ਪਏ। ਨਤੀਜਾ ਦੁਨੀਆ ਉਲਝ ਗਈ, ਨੌਜਵਾਨ ਗੁਰੂ ਘਰ ਆਉਣੇ ਹਟ ਗਏ, ਬਜ਼ੁਰਗ ਬੈਠੇ ਹੁੰਦੇ ਐ, ਉਹਨਾਂ ਨੂੰ ਐ ਹੁੰਦਾ ਵੀ ਘਰੇ ਕੋਈ ਗੱਲਬਾਤ ਨਹੀਂ, ਚਲੋ ਥੋੜ੍ਹਾ ਟਾਈਮ ਗੁਰੂ ਘਰ ਜਾਈਏ। ਚਲੋ ਜਿਹੜੇ ਭਾਵਨਾ ਨਾਲ ਆ ਰਹੇ ਨੇ ਜੀ ਆਇਆਂ, ਪਰ ਆਪਾਂ ਨੂੰ ਪਤਾ ਹੈ ਵੀ ਚਲੋ ਕਈ ਵਾਰ ਕਹਿੰਦਾ ਵੀ ਚਲੋ ਨਾਲ ਘੁੰਮੇ ਆਵਾਂਗੇ, ਸੈਰ ਕਰੇ ਆਉਣੇ, ਨਾਲੇ ਮੱਥਾ ਟੇਕ ਆਉਣੇ। ਨਾ, ਫਰਕ ਹੈ ਇਹਦੇ ਵਿੱਚ ਵੀ। ਇੱਕ ਕਹੇਗਾ ਨਹੀਂ ਮੈਂ ਗੁਰੂ ਘਰ ਚੱਲਿਆ, ਮੈਂ ਬਾਣੀ ਸੁਣਨ ਚੱਲਿਆ ਹਾਂ, ਮੈਂ ਪਾਠ।